ਬਾਬਾ ਪੀਰ ਮੱਲਾ, ਜੈ ਬਾਬਾ ਪੀਰ ਮੱਲਾ। ਅੱਜ ਖੁਸ਼ੀ ਦਾ ਦਿਹਾੜਾ ਵੀ ਹੈ। ਇਹ ਬਾਬੇ ਦਾ ਜਿਹੜਾ ਲੰਗਰ ਕਰਵਾਉਂਦੇ ਆ, ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਕਰਾਉਂਦੇ ਆ ਹਰ ਸਾਲ, ਤੇ ਇਸ ਦਿਨ ਦੇ ਉੱਤੇ ਮੁਕੱਰਰ ਕੀਤਾ ਹੈ ਲੰਗਰ ਔਰ ਦਿਨ ਵਾਰ ਮਨਾਉਂਦੇ ਆ। ਕਾਫੀ ਦੁਨੀਆ ਸੱਜੇ ਖੱਬੇ ਪਿੰਡਾਂ ਦੇ ਵਿੱਚੋਂ ਆਉਂਦੀ ਹੈ ਤੇ ਬਾਬੇ ਦੇ ਮੱਥਾ ਵੀ ਟੇਕਦੇ ਆ, ਲੋਕੀ ਲੰਗਰ ਵੀ ਖਾਂਦੇ ਆ ਔਰ ਆਪਣੀਆਂ ਮੁਰਾਦਾਂ ਲੈ ਕੇ ਆਉਂਦੇ ਆ ਤੇ ਲੋਕਾਂ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ। ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਵੀ ਪੀਰ ਪੈਗੰਬਰ ਜਿੱਥੇ ਜਿੱਥੇ ਵੀ ਹੋਏ ਨੇ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਚਾਹੀਦਾ ਹੈ ਤੇ ਆਪਣਾ ਜੀਵਨ ਜਿਹੜਾ ਹੈ ਸਫਲ ਕਰਨਾ ਚਾਹੀਦਾ ਹੈ। ਫਿਰ ਮੇਰੇ ਵੱਲੋਂ ਪਿੰਡ ਦੇ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਨਾਂ ਨੂੰ ਲੱਖ ਲੱਖ ਵਧਾਈ ਹੈ ਔਰ ਬਾਬੇ ਅੱਗੇ ਮੇਰੀ ਅਰਦਾਸ ਹੈ ਕਿ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਔਰ ਸਾਰੀ ਕਮੇਟੀ ਜਿਹੜੀ ਹੈ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਜੈ ਬਾਬਾ ਪੀਰ, ਜੈ ਬਾਬਾ।